ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੁਲਵਿੰਦਰ ਵੀਰ ਬੋਲਦਾ?
ਹਾਂਜੀ ਹਾਂਜੀ।
ਅੱਛਾ, ਮੈਂ ਯੂਪੀ ਤੋਂ ਬੋਲਦਾ ਜੀ, ਭੇਜ।
ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਵਧੀਆ ਵਧੀਆ ਵੀਰੇ, ਵਧੀਆ।
ਹੋਰ ਠੀਕ ਹੋ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ, ਸਭ ਠੀਕ ਠਾਕ ਪਰਿਵਾਰ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਵਕੀਲ ਸਾਹਿਬ ਦਾ ਕੀ ਹਾਲ ਚਾਲ ਆ?
ਵਕੀਲ ਸਾਹਿਬ ਵੀ ਬਹੁਤ ਵਧੀਆ ਜੀ, ਠੀਕ ਠਾਕ ਨੇ।
ਅੱਛਾ।
ਹਾਂ।
ਹੁਣ ਨਹੀਂ ਆਉਣਾ ਯੂਪੀ?
ਹੈ ਜੀ?
ਹੁਣ ਨਹੀਂ ਆਉਣਾ ਯੂਪੀ?
ਯੂਪੀ ਕੀਤੀ ਸੀ ਮੈਂ ਪਿੱਛੇ, ਮੈਨੂੰ ਗਿਆ ਨੂੰ ਵੀ ਕਾਫੀ ਟਾਈਮ ਹੋ ਗਿਆ। ਵਕੀਲ ਸਾਹਿਬ ਕੋਲ ਜਦ ਕੀਤੀ ਸੀ ਗੱਲ, ਉਹਨਾਂ ਨੇ ਪਤਾ ਨਹੀਂ ਤੁਹਾਡੇ ਕੋਲ ਕੀਤੀ ਹੋਣੀ ਇੱਧਰ ਕਿਸੇ ਨਾਲ ਗੱਲ, ਉਹ ਕਹਿੰਦੇ ਕੋਈ ਰਿਸਪੌਂਸ ਨਹੀਂ ਦਿੱਤਾ ਉਹਨਾਂ ਨੇ।
ਅੱਛਾ ਅੱਛਾ, ਤੇ ਮੈਂ ਦੱਸਦਾ, ਉਹ ਜਿਹੜਾ ਗੁਰਮੀਤ ਵਾਲਾ ਨਹੀਂ ਕੇਸ?
ਕਿਹਦੇ ਵਾਲਾ? ਹਾਂਜੀ।
ਤੇ Harcharan ਮੁੰਡੇ ਨੂੰ ਮਾਰਿਆ ਸੀ ਤੇ
ਹਾਂ ਹਾਂ, ਪਤਾ। ਹਾਂਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਉਹ ਬੰਦੇ ਨੇ ਹੁਣ ਇੱਥੋਂ ਪੂਰਨਪੁਰ ਦੀ ਇੱਕ ਕੁੜੀ ਕੱਢ ਲਈ ਪੰਡਤਾਂ ਦੀ।
ਕਿਹਨੇ? ਕਿਹਨੇ?
ਉਹਨੇ, ਗੁਰਮੀਤ ਸਿੰਘ ਨੇ।
ਉਹਦੇ ਚਾਚੇ ਨੇ, ਕੁੜੀ ਦੇ ਨੇ?
ਕੁੜੀ ਦੇ ਚਾਚੇ ਨੇ।
ਅੱਛਾ ਜੀ।
ਉਹ ਕੁੜੀ ਕੱਢ ਲਈ ਤੇ ਕੁੜੀ ਕੱਢ ਕੇ ਤੇ 10-12 ਦਿਨ ਉਹ ਫਰਾਰ ਹੀ ਰਿਹਾ।
ਅੱਛਾ।
ਉਹ ਕੁੜੀ ਸੀ ਜਿਨ੍ਹਾਂ ਦੀ, ਉਹ ਆਰਮੀ 'ਚ ਸੀ ਬੰਦਾ ਉਹਦਾ ਮਾਸੜ ਜਿਹੜਾ ਸੀ।
ਅੱਛਾ ਜੀ।
ਉਹ ਵੀ ਆ ਗਿਆ ਤੇ ਉਹਨੇ ਆਣ ਕੇ ਤੇ ਫਿਰ ਇੱਥੋਂ ਕੈਮਰੇ ਕੂਮਰੇ ਚੈੱਕ ਕੀਤੇ ਗਏ ਤੇ ਗੱਡੀ ਤੇ ਜਿਹੜੀ ਤੇ ਗਏ ਸੀ ਉਹ।
ਹਾਂਜੀ।
ਤੇ ਉਹ ਗੱਡੀ ਦਾ ਫਿਰ ਨੰਬਰ ਦੇ ਜ਼ਰੀਏ ਉਹਨੇ ਦੂਜੀ ਗੱਡੀ ਮਗਰ ਲਾ ਕੇ ਤੇ ਕੱਲ੍ਹ ਕਿਤੇ ਉਹਨੇ ਫੜ ਲਿਆ ਉਹਨਾਂ ਨੂੰ।
ਅੱਛਾ ਜੀ।
ਤੇ ਪਰਸੋਂ ਮੇਰੇ ਕੋਲ ਆਏ ਸੀ ਉਹ ਵੀ ਉਹਨਾਂ ਦੇ ਬਾਰੇ ਕੋਈ CID ਦੇ ਸਾਨੂੰ।
ਅੱਛਾ, ਵੀ ਹਜੇ ਫੜ ਨਹੀਂ ਹੋਇਆ ਗੁਰਮੀਤ ਸਿੰਘ ਹੈ ਜੀ।
ਆਹੋ, ਤੇ ਮੈਨੂੰ ਆਂਹਦੇ ਕੀ ਨਾਂ ਉਹਦਾ? ਮੈਂ ਕਿਹਾ ਵੀ ਨਾਂ ਉਹਦਾ ਗੁਰਮੀਤ ਸਿੰਘ ਆ ਤੇ ਉਹਦੇ ਲੱਛਣ ਬੜੇ ਮਾੜੇ ਆ।
ਹਾਂ ਹਾਂ ਹਾਂ।
ਤੇ ਉਹ ਕੁੜੀ ਵਾਲੀ ਗੱਲ ਤੇ ਨਾ ਉਹਨਾਂ ਦੱਸੀ ਤੇ ਕੱਲ੍ਹ ਫਿਰ ਉਹਨਾਂ ਮੈਨੂੰ ਫੋਨ ਕਰਕੇ ਤੇ ਫਿਰ ਮੈਨੂੰ ਕੱਲ੍ਹ ਦੱਸਿਆ।
ਹਾਂਜੀ।
ਵੀ ਆਹ ਗੱਲ ਸਾਡੇ ਨਾਲ ਬਣੀ ਸੀ।
ਅੱਛਾ।
ਤੇ ਉਹ ਅਸੀਂ ਆਖਿਆ ਵੀ ਉਹਦੀ ਕੁੜੀ ਆ, ਮੇਰੇ ਕੋਲ ਤੇ ਇਹੋ ਪ੍ਰੂਫ ਆ ਵੀ ਆਹ ਕੁੜੀ ਐਡੀ ਸਾਰੀ ਆ, 22 ਸਾਲਾਂ ਦੀ ਹੋ ਗਈ ਆ ਇਹ।
ਹਾਂ, ਉਹਦੇ ਤਾਂ ਆਪਣੇ ਜਵਾਕ ਐਡੇ ਐਡੇ ਨੇ। ਆਪਾਂ ਇੱਥੇ, ਤੁਸੀਂ ਇੱਥੇ ਹੀ ਸੀਗੇ ਜਦ ਇੰਟਰਵਿਊ ਕੀਤੀ ਸੀ ਉਹਦੀ ਕੁੜੀ ਦੀ?
ਨਹੀਂ, ਮੈਂ ਉਹ ਹਾਂ ਜਿਹੜਾ
ਮੈਂ ਸਮਝ ਗਿਆ, ਸਮਝ ਗਿਆ, ਉਹ ਕੁੜੀ ਨੂੰ ਲੈ ਕੇ ਆਏ ਸੀ ਜਿਹੜੇ ਉਦੋਂ ਘਰੇ।
ਹਾਂਜੀ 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 ਹਾਂਜੀ।
ਹਾਂਜੀ।
ਹਾਂ ਹਾਂ, ਮੈਂ ਉਹ ਬੋਲਦਾ ਜੀ।
ਅੱਛਾ, ਕੁੜੀ ਕਿਵੇਂ ਵੀ ਇੱਧਰ ਪੰਜਾਬੀ ਪਰਿਵਾਰ ਸੀਗਾ ਕਿ ਇੱਧਰ ਦੇ ਹੀ ਸੀਗੇ, ਯੂਪੀ ਦੇ ਹੀ ਉਹ ਜਿਨ੍ਹਾਂ ਦੀ ਕੁੜੀ ਲੈ ਕੇ ਗਏ?
ਉਹ ਯੂਪੀ ਦੇ ਪੰਡਤ ਆ, ਭਈਏ ਪੰਡਤ ਆ, ਹਿੰਦੂਆਂ ਦੀ ਕੁੜੀ ਆ।
ਅੱਛਾ ਜੀ।
ਤੇ ਕੁੜੀ ਬੜੀ ਸੋਹਣੀ ਸੀ ਤੇ ਉਹ ਫਿਰ ਕੱਲ੍ਹ ਉਹਨੂੰ ਆਖਣ ਵੀ ਉੱਥੇ ਤੇ ਉਹ ਮੰਨਿਆ ਨਾ।
ਅੱਛਾ।
ਉਹਨਾਂ ਜਿਹੜੀ ਗੱਡੀ 'ਚ ਫੜਿਆ, ਬਰੀਜਾ ਗੱਡੀ ਆ ਇਹਦੇ ਕੋਲ, ਬਰੀਜਾ 'ਚ ਹੀ ਇਹਨੂੰ ਫੜਿਆ ਤੇ ਨਾਲ ਉਹਦਾ ਭਤੀਜਾ।
ਅੱਛਾ ਜੀ।
ਤੇ ਨਾਲ ਹੀ ਉਹ ਕੁੜੀ।
ਅੱਛਾ, ਕੁੜੀ ਵੀ ਫੜ ਲਈ?
ਕੁੜੀ ਵੀ ਫੜ ਲਈ ਉਹਨਾਂ ਨੇ।
ਅੱਛਾ ਜੀ।
ਤੇ ਗੱਡੀ ਸਮੇਤ ਹੀ ਉਹਨੂੰ ਫਿਰ ਦੂਜੀ ਗੱਡੀ 'ਚ ਸੁੱਟਿਆ ਤੇ ਉਹ ਫਿਰ ਲੈ ਕੇ ਆਏ ਇੱਥੇ ਵੀ ਆਹ ਕੁੜੀ ਕਿਹਦੀ ਆ।
ਹਾਂਜੀ।
ਤੇ ਫਿਰ ਅਸੀਂ ਆਖਿਆ ਵੀ ਇਹੋ ਕੁੜੀ ਇਹਦੀ ਆ।
ਹਾਂਜੀ।
ਤੇ ਇੱਥੇ ਫਿਰ ਬੋਲਿਆ ਨਹੀਂ, ਫਿਰ ਸ਼ਰਮਿੰਦਾ ਜਿਹਾ ਹੋਇਆ ਰਿਹਾ ਤੇ ਫਿਰ ਉਹਨਾਂ ਰਾਤ ਉਹਨੂੰ ਚੜਾਇਆ ਕੁਟਾਪਾ ਤੇ ਹੁਣ ਦਿੱਤਾ ਸੀ ਥਾਣੇ ਪੂਰਨਪੁਰ।
ਅੱਛਾ।
ਹਾਂ, ਤੇ ਵਕੀਲ ਸਾਹਿਬ ਨੂੰ ਦੱਸ ਦੇ ਹੁਣ ਜੇ ਜੋ।
ਹਾਂ ਹਾਂ, ਮੈਂ ਕੋਈ ਨਹੀਂ ਕਰ ਦਾਂਗਾ ਗੱਲਬਾਤ। ਤੇ ਮਤਲਬ ਵੀ ਹੁਣ ਉਹ ਅੰਦਰ ਆ ਹਜੇ ਗੁਰਮੀਤ, ਉਹ ਕੁੜੀ ਦਾ ਚਾਚਾ, ਜਿਹੜੀ ਕੁੜੀ ਦੇ ਘਰੇ ਉਹਨੂੰ Harcharan ਨੂੰ ਮਾਰਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ।
ਠੀਕ ਹੈ, ਠੀਕ। ਤੇ ਵੀ ਜਿਨ੍ਹਾਂ ਤੇ ਉਹ ਦੋਸ਼ ਸੀਗੇ, ਜਿਨ੍ਹਾਂ ਨੇ ਮਾਰਿਆ ਸੀ, ਉਹ ਕੁੜੀ ਦੇ ਚਾਚੇ ਨੇ, ਮਤਲਬ ਮਨਪ੍ਰੀਤ ਸੀਗਾ ਕੁੜੀ ਦਾ ਨਾਂ ਸ਼ਾਇਦ।
ਹਾਂ, ਜਿਨ੍ਹਾਂ ਦੇ ਘਰ ਗਏ ਸੀ।
ਜਿਨ੍ਹਾਂ ਦੇ ਘਰੇ ਲਾਸ਼ ਮਿਲੀ ਸੀ ਉਹਦੀ Harcharan ਦੀ, ਖੇਤ 'ਚ ਜਿਨ੍ਹਾਂ ਦੇ।
ਹਾਂ।
ਹਾਂਜੀ।
ਹਾਂ, ਤੇ ਉਹਦੇ ਚਾਚੇ ਨੇ।
ਹਾਂ, ਉਹਦੀ ਇੰਟਰਵਿਊ ਵੀ ਕੀਤੀ ਸੀ ਅਸੀਂ ਗੁਰਮੀਤ ਸਿੰਘ ਦੀ।
ਹਾਂਜੀ ਹਾਂਜੀ, ਹਾਂ। ਹੁਣ ਇਸ ਟਾਈਮ ਤੇ ਉਹ ਫੜਿਆ ਵਾ ਥਾਣੇ ਆ।
ਅੱਛਾ।
ਹਾਂ, ਵੇਖ ਲਓ ਕੰਮ ਕਿਹੋ ਜਿਹੇ ਕਰਦਾ ਸੀ। ਤੇ ਉਹ ਫਿਰ ਕੱਲ੍ਹ ਇੱਥੇ ਬੋਲਿਆ ਨਹੀਂ, ਅੱਖਾਂ ਦੇ ਗਾੜੀ ਐਂ ਭਾਵੇਂ ਨਰਕ ਜਿਹੀ ਕਰ ਲਈ ਗਾੜੀ।
ਨਹੀਂ, ਫਿਰ ਉਹ ਹੁਣ ਕੁੜੀ ਨੇ ਕੀ ਬਿਆਨ ਬਿਊਨ ਦਿੱਤੇ ਨੇ ਜੀ?
ਕੁੜੀ ਨੇ ਇਹੋ ਦੱਸਿਆ ਵੀ ਆਹ ਮੇਰਾ ਪਿਓ ਆ ਤੇ ਦਾਦੇ ਦਾ ਨਾਂ ਉਹਨਾਂ ਪੁੱਛਦੇ ਸੀ ਤੇ ਦਾਦੇ ਦਾ ਨਾਂ ਦੱਸ ਦਿੱਤਾ ਇਹਨੇ।
ਨਹੀਂ, ਉਹ ਐ ਪੁੱਛਿਆ ਵੀ ਤੈਨੂੰ ਧੱਕੇ ਨਾਲ ਲੈ ਕੇ ਗਏ ਨੇ, ਕਿਵੇਂ ਲੈ ਕੇ ਗਏ ਨੇ?
ਉਹ ਕੁੜੀ ਰਾਜੀ ਨਾਲ ਗਈ ਆ, ਉਹਨੂੰ ਕਿਤੇ ਪੈਸਾ ਪੂਸਾ ਖਵਾਉਣਾ ਕੀਤਾ ਇਹਨੇ ਸ਼ੁਰੂ ਪਹਿਲੋਂ।
ਨਹੀਂ, ਉਹ ਤਾਂ ਚਲੋ ਜਿਹੜਾ ਕੋਈ ਪਹਿਲਾਂ ਹੋ ਗਿਆ, ਕੁੜੀ ਨੇ ਬਿਆਨ ਤੁਹਾਡੇ ਸਾਹਮਣੇ ਦਿੱਤਾ ਕੋਈ ਵੀ ਮੈਨੂੰ ਇਹ, ਮੈਂ ਆਪਣੀ ਮਰਜ਼ੀ ਨਾਲ ਗਈ ਸੀ ਕਿ ਮੈਨੂੰ ਇਹ ਲੈ ਕੇ ਗਏ ਨੇ?
ਕੁੜੀ ਇਹ ਪਹਿਲੋਂ ਤੇ ਉਹ ਮਰਜ਼ੀ ਨਾਲ ਆਂਦੀ ਸੀ, ਪਰ ਇੱਥੇ ਨਹੀਂ ਬੋਲੀ, ਇੱਥੇ ਉਹ ਮੁੜ ਕੇ
ਗੱਲ ਪਤਾ ਕੀ ਗੱਲ ਹੈ ਜੀ, ਗੱਲ ਸਾਰੀ ਢੁਕਦੀ ਆ ਹੁਣ ਦੇ ਬਿਆਨਾਂ ਤੇ। ਪਹਿਲਾਂ ਜੋ ਮਰਜ਼ੀ ਜੇ ਜੋ ਮਰਜ਼ੀ ਸੀਗਾ ਉਹਨਾਂ 'ਚ।
ਕੁੜੀ ਆਂਦੀ ਵੀ ਨਹੀਂ, ਤੇਰੇ ਨਾਲ ਨਹੀਂ ਮੈਂ ਜਾਣਾ।
ਅੱਛਾ।
ਹਾਂ।
ਵੀ ਉੱਥੇ ਇਹ ਬਿਆਨ ਦਿੱਤੇ ਨੇ। ਬਸ ਫੇਰ ਤਾਂ ਵੈਸੇ ਹੀ ਲੰਬਾ ਚਲੇਗਾ। ਪਰ ਇਹ ਪਤਾ ਕੀ ਹੈ, ਪਹਿਲਾਂ ਵੀ ਹੁਣ ਜਿਵੇਂ ਆਪਾਂ ਦੇਖਿਆ ਜੀ, ਜੋ ਲੱਗੇ ਆਪਾਂ ਨੂੰ ਵੀ ਪੈਸੇ ਪੂਸੇ ਦੇ ਜ਼ੋਰ ਤੇ ਜੋ ਪਹਿਲਾਂ ਕੀਤਾ ਇਹਨਾਂ ਨੇ।
ਪਹਿਲੋਂ ਕੁੜੀ ਇਹੋ ਹੀ ਆਂਦੀ ਸੀ ਵੀ ਮੈਂ ਇਹਦੇ ਨਾਲ ਹੀ ਰਹਿਣਾ, ਇਹਦੇ ਨਾਲ ਰਹਿਣਾ, ਤੇ ਫਿਰ ਉਹਦੇ ਤੌਰ ਕੁੜੀ ਦੇ ਫਿਰ ਬਦਲ ਗਏ ਸੀ। ਤੇ ਮਾਸੜ ਉਹਦਾ ਜਿਹੜਾ ਆਰਮੀ ਚ ਆ, ਉਹ ਬੜਾ ਗਰਮ ਆ।
ਅੱਛਾ, ਅੱਛਾ, ਅੱਛਾ। ਨਹੀਂ, ਫਿਰ ਉਹ ਕੇਸ ਬਾਰੇ ਤਾਂ ਨਹੀਂ ਕੁੜੀ ਨੇ ਕੋਈ ਦੱਸਿਆ ਵੀ ਕੁੜੀ ਦੇ ਕੋਲ ਕਦੇ ਗੱਲ ਕੀਤੀ ਹੋਵੇ ਇਹਨੇ ਵੀ Harcharan ਬਾਰੇ ਕੋਈ ਦੱਸਿਆ?
ਇਹਨੇ ਉਹਨੂੰ ਦੱਸਿਆ ਸੀ ਵੀ ਮੇਰੀ ਘਰ ਵਾਲੀ ਜਿਹੜੀ ਆ ਉਹ ਕਿਸੇ ਦੇ ਨਾਲ ਭੱਜ ਗਈ ਆ ਤੇ ਇੱਕ ਮੁੰਡਾ ਸੀ ਮੇਰਾ ਤੇ ਉਹ ਖਤਮ ਹੋ ਗਿਆ ਵਾ।
ਅੱਛਾ।
ਹਾਂ, ਇੱਕ ਮੁੰਡਾ ਸੀ ਮੇਰਾ।
ਦੱਸ ਕਿੰਨਾ ਝੂਠ ਬੋਲਿਆ ਵੀ ਤੇਰੀ ਕੁੜੀ ਐਡੀ ਬੜੀ ਆ ਵੀ ਉਹ ਕੁੜੀ ਦੇ ਬਰਾਬਰ ਦੀ ਉਹ ਹੋ ਗਈ, ਲਾ ਲਓ ਤੁਸੀਂ।
ਹਾਂ, ਤੇ ਤਾਂ ਹੀ ਉਹ ਫਿਰ ਲੈ ਕੇ ਉਹਨੂੰ ਇੱਥੇ ਆਏ ਨਾ ਵਿਖਾਉਣ ਵਾਸਤੇ ਵੀ ਓਡੀ ਤੇ ਤੇਰੀ ਕੁੜੀ ਹੈ ਜਿੱਡੀ ਦੇ ਨਾਲ ਤੂੰ ਵਿਆਹ ਕਰਨ ਡਿਆ ਵਾ।
ਉੱਥੇ ਫਿਰ ਦੱਸਿਆ ਕੁੜੀ ਦੇ ਸਾਹਮਣੇ ਵੀ ਐਡੀ ਤਾਂ ਇਹਦੀ ਕੁੜੀ ਆ ਤੇਰੇ ਜਿੱਡੀ ਦਾ?
ਬੁੱਢਾ ਵਾ। ਆਹ ਬੁੱਢਾ ਵਾ ਵੀ ਦਾੜ੍ਹੀ ਇਹਨੇ ਕਾਲੀ ਕੀਤੀ ਆ, ਤੇ ਪ੍ਰੈਸ ਜਿਹੀ ਲਾ ਕੇ ਦਾੜ੍ਹੀ ਭੈਣ ਚੋਦ ਛੋਟੀ ਛੋਟੀ ਕਰਾ ਲਈ ਆ।
ਹਾਂ।
ਹਾਂ, ਮੁੰਡਾ ਖੁੰਡਾ ਜਿਹਾ ਬਣਿਆ ਫਿਰਦਾ ਵਾ ਆਪਣੇ ਆਪ 'ਚ।
ਹਾਂ, ਨਹੀਂ, ਉਹ ਕੁੜੀ ਨੇ ਉਹਨੂੰ ਇਹ ਵੀ ਪਤਾ ਕਰੋ ਤੁਸੀਂ ਮਾੜਾ ਜਿਹਾ ਵੀ ਕਦੇ ਉਹ ਕੁੜੀ ਕੋਲ ਇਹਨੇ, ਜਿਵੇਂ ਹੁਣ ਤੁਸੀਂ ਦੱਸਦੇ ਹੋ ਵੀ ਇਹਨੂੰ ਪੈਸੇ ਪੂਸੇ ਖਵਾਉਂਦਾ ਸੀ ਕੁੜੀ ਨੂੰ, ਵੀ ਕਦੇ ਉਹਦੇ ਕੋਲ ਗੱਲ ਕੀਤੀ ਹੋਵੇ Harcharan ਬਾਰੇ।
Harcharan ਬਾਰੇ ਉਹਨੇ ਗੱਲ ਕੀਤੀ ਸੀ ਤੇ ਆਂਹਦਾ ਇਹ ਉਹ ਕਰੰਟ ਲੱਗ ਕੇ ਮਰਿਆ ਵਾ, ਉਹ ਕੁੜੀ ਨੂੰ ਇੰਨਾ ਦੱਸਿਆ ਇਹਨੇ।
ਅੱਛਾ, ਵੀ ਹੋਰ ਨੀ ਵਿਚਲੀ ਗੱਲ ਦੱਸੀ।
ਕੱਲ੍ਹ ਸਾਡੀ ਕੁੜੀ ਨੇ ਫਿਰ ਗੱਲ ਕੀਤੀ ਨਾ ਉਹਨਾਂ ਦੇ ਨਾਲ ਵੀ ਇਹਨਾਂ ਤੇ ਅੱਗੇ ਇੱਕ ਬੰਦਾ ਵੀ ਮਾਰ ਦਿੱਤਾ ਵਾ।
ਹਾਂ ਹਾਂ ਹਾਂ।
ਤੇ ਆਂਹਦੀ ਨਹੀਂ, ਉਹਦੀਆਂ ਤਾਂ ਮੈਂ ਫਾਈਲਾਂ ਵੇਖੀਆਂ ਨੇ, ਉਹ ਕਰੰਟ ਲੱਗ ਕੇ ਮਰਿਆ ਵਾ।
ਅੱਛਾ।
ਹਾਂ, ਉਹ ਪੂਰਾ ਤੁੱਲੀ ਸੀ ਉਹਦੇ ਉੱਤੇ ਤੇ ਮੁੜ ਕੇ ਜਦੋਂ ਇੱਥੋਂ ਉਹਦੀਆਂ ਗੱਲਾਂ ਸੁਣੀਆਂ ਫੇਰ ਉਹ ਬਦਲ ਗਈ ਕੁੜੀ।
ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ ਜੀ। ਕੋਈ ਨੀ, ਮੈਂ ਵਕੀਲ ਸਾਹਿਬ ਨੂੰ ਵੀ ਦੱਸਦਾ ਇਹ ਗੱਲ ਪੂਰੀ ਵੀ ਗੱਲਬਾਤ ਕੀ ਆ।
ਹਾਂ ਹਾਂ, ਦੱਸ ਦਿਓ, ਦੱਸ ਦਿਓ ਤੁਸੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਠੀਕ। ਤੁਹਾਡੀ ਤਾਂ ਨਹੀਂ ਹੋਈ ਗੱਲ ਕੋਈ ਅਜੇ ਵਕੀਲ ਸਾਹਿਬ ਨਾਲ?
ਨਾ, ਵਕੀਲ ਸਾਹਿਬ ਨਾਲ ਮੈਂ ਨਹੀਂ ਗੱਲ ਕੀਤੀ ਵੀਰੇ ਕੋਈ।
ਕੋਈ ਨੀ, ਮੈਂ ਸਾਰੀ ਦੱਸਦਾ ਉਹਨਾਂ ਨੂੰ।
ਹਾਂਜੀ ਹਾਂ, ਕਹਾਣੀ ਉਹਨੂੰ ਦੱਸ ਦਿਓ।
ਠੀਕ ਠੀਕ ਹੈ ਜੀ।
ਠੀਕ ਠੀਕ।